ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਖਾਸੇ ਟਾਈਮ ਬਾਅਦ ਤੜਕਸਾਰ ਅਪਡੇਟ ਲੈ ਕੇ ਹਾਜ਼ਰ ਹੋਏ ਹੈਗੇ। ਅੱਜ ਨੌਂ ਦਸੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਸਾਢੇ ਕੁ ਸੱਤ ਦੇ ਹੋਣ ਜਾ ਰਹੇ ਨੇ ਸਵੇਰ ਦੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ, ਜਿੱਦਾਂ ਕਿ ਮੀਸ ਇੱਕ ਪੱਛਮੀ ਸਿਸਟਮ ਆ ਜਿਹੜਾ ਪੰਜਾਬ ਦੇ ਸੱਠ ਸੱਤਰ ਫੀਸਦ ਇਲਾਕਿਆਂ ਵਿੱਚ ਅੱਠ ਦਸੰਬਰ ਨੂੰ ਜਿਹੜੀ ਹਲਕੀ ਕਾਰਵਾਈ ਦੇ ਸਕਦਾ ਹੈਗਾ, ਹਲਕੀ ਮੀਂਹ ਦੀ ਕਾਰਵਾਈ ਜਿਹੜੀ ਹੋ ਸਕਦੀ ਆ ਸੱਠ ਸੱਤਰ ਫੀਸਦ ਇਲਾਕਿਆਂ ਦੇ ਵਿੱਚ। ਹਾਲਾਂਕਿ ਉਮੀਦ ਨਾਲੋਂ ਥੋੜ੍ਹਾ ਢਿੱਲਾ ਰਿਹਾ ਸਿਸਟਮ, ਪਰ ਫਿਰ ਵੀ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਕਿਤੇ ਛਿੜਕਾ ਛਰਾਟਾ ਕਿਣਮਿਣ ਦੇਖਣ ਨੂੰ ਮਿਲੀ, ਕਿਤੇ ਹਲਕੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ। ਖਾਸ ਕਰਕੇ ਫਿਰੋਜ਼ਪੁਰ ਤੋਂ ਲੈ ਕੇ ਕੇਂਦਰੀ ਭਾਗ ਨੇ ਜਿਹੜੇ ਪੰਜਾਬ ਦੇ, ਮੋਗਾ, ਲੁਧਿਆਣਾ, ਕਿਤੇ ਕਿਤੇ ਕਿਣਮਿਣ ਛਿੜਕਾ ਛਰਾਟਾ ਦੇਖਣ ਨੂੰ ਮਿਲਿਆ, ਕਿਤੇ ਕਿਤੇ ਦੇਖਣ ਨੂੰ ਮਿਲਿਆ, ਸਾਰੇ ਇਲਾਕਿਆਂ 'ਚ ਨਹੀਂ ਦੇਖਣ ਨੂੰ ਮਿਲਿਆ ਹੈਗਾ। ਉਹ ਤੋਂ ਬਾਅਦ ਨਵਾਂ ਸ਼ਹਿਰ ਵੀ ਹਲਕੀ ਕਾਰਵਾਈ ਹੋਈ ਜਿਹੜੀ, ਜਾਂ ਪੁਆਧ ਇਲਾਕੇ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ, ਮੋਹਾਲੀ, ਰੋਪੜ ਏਰੀਆ ਵਿੱਚ, ਫਤਿਹਗੜ੍ਹ ਸਾਹਿਬ ਏਰੀਆ ਵਿੱਚ, ਇੱਥੇ ਵੀ ਕਿਤੇ ਕਿਤੇ ਛਿੜਕਾ ਛਰਾਟਾ ਹਲਕੀ ਕਾਰਵਾਈ ਮੀਂਹ ਦੀ ਜਿਹੜੀ ਦੇਖਣ ਨੂੰ ਮਿਲੀ। ਉਸ ਤੋਂ ਬਾਅਦ ਰਾਤ ਬੀਤੀ ਰਾਤ ਨੌ ਸਾਢੇ ਨੌ ਵਜੇ ਦੇ ਕਰੀਬ ਬਰਨਾਲਾ, ਸੰਗਰੂਰ ਦੇ ਕੁਝ ਕੁ ਪਿੰਡਾਂ ਦੇ ਵਿੱਚ ਜਾਂ ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਕੁਝ ਕੁ ਪਿੰਡਾਂ ਦੇ ਵਿੱਚ ਹਲਕੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ। ਤੇ ਕੱਲ੍ਹ ਕਾਫੀ ਇਲਾਕਿਆਂ ਵਿੱਚ ਉਮੀਦ ਮੁਤਾਬਕ ਤੇਜ਼ ਠੰਡੀਆਂ ਹਵਾਵਾਂ ਚੱਲੀਆਂ, ਜਿਹਦਾ ਕਰਕੇ ਦਿਨ ਸੀ ਜਿਹੜਾ ਬੇਕਾਰ ਜਿਹਾ ਹੋ ਗਿਆ। ਬਹੁਤ ਲੋਕਾਂ ਦੇ ਮੈਸੇਜ ਆ ਰਹੇ ਸੀਗੇ ਵੀ ਕਦੋਂ ਪੁਰੇ ਦੀ ਹਵਾ ਖੜੂਗੀ, ਕਦੋਂ ਸਕੂਨ ਮਿਲੂਗਾ। ਤਾਂ ਪੁਰੇ ਦੀ ਹਵਾ ਜਦੋਂ ਕੋਈ ਸਿਸਟਮ ਆਉਂਦਾ ਅਕਸਰ ਤੇਜ਼ ਚੱਲਦੀ ਹੁੰਦੀ ਹੈਗੀ। ਖਾਸੇ ਟਾਈਮ ਬਾਅਦ ਕੋਈ ਪੱਛਮੀ ਸਿਸਟਮ ਆਇਆ ਸੀ ਤਾਂ ਪੁਰੇ ਦੀ ਹਵਾ ਖੁੱਲ੍ਹ ਕੇ ਚੱਲੀ, ਜਿਹਦਾ ਕਰਕੇ ਸੋ ਇੱਕ ਉਮੀਦ ਮੁਤਾਬਕ ਜ਼ਰੂਰ ਵਾਪਰਿਆ ਵੀ ਪਹਾੜਾਂ 'ਚ ਸ਼ਿਮਲੇ ਵਿੱਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਉਮੀਦ ਮੁਤਾਬਕ ਦੇਖਣ ਨੂੰ ਮਿਲੀ, ਜਿਹੜੇ ਕਿ ਆਪਾਂ ਪਹਿਲਾਂ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਅਗੇਤੀ ਬਰਫ਼ਬਾਰੀ ਦੇਖਣ ਨੂੰ ਮਿਲ ਸਕਦੀ ਹੈ। ਆਮ ਤੌਰ ਤੇ ਸ਼ਿਮਲੇ ਵਿੱਚ ਦਸੰਬਰ ਦੇ ਅਖੀਰਲੇ ਹਫ਼ਤੇ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਬਰਫ਼ਬਾਰੀ ਵੇਖਣ ਨੂੰ ਮਿਲਦੀ ਹੁੰਦੀ ਆ, ਪਰ ਕਈ ਸਾਲਾਂ ਦੇ ਵਕਫੇ ਬਾਅਦ ਦਸੰਬਰ ਦੇ ਪਹਿਲੇ ਦੂਜੇ ਹਫ਼ਤੇ ਹੀ ਜਿਹੜੀ ਚੰਗੀ ਬਰਫ਼ਬਾਰੀ ਦੇਖਣ ਨੂੰ ਮਿਲੀ ਆ। ਸ਼ਿਮਲੇ ਦੇ ਜਾਂ ਜੰਮੂ ਕਸ਼ਮੀਰ ਤੋਂ ਹਿਮਾਚਲ ਦੇ ਜਿਹੜੇ ਦਰਮਿਆਨੇ ਉਚਾਈ ਵਾਲੇ ਪਹਾੜੀ ਇਲਾਕੇ ਨੇ, ਉਹਨਾਂ ਵਿੱਚ ਚੰਗੀ ਬਰਫ਼ਬਾਰੀ ਜਿਹੜੀ ਦੇਖਣ ਨੂੰ ਮਿਲੀ ਹੈਗੀ। ਸੋ ਸਿਸਟਮ ਹੁਣ ਜਿਹੜਾ ਮੇਨ ਸਿਸਟਮ ਸੀ ਉਹ ਅੱਗੇ ਲੰਘ ਚੁੱਕਿਆ ਹੈਗਾ, ਪਰ ਫਿਰ ਵੀ ਅੱਜ ਇੱਕਾ ਦੁੱਕਾ ਦਾ ਕਿਤੇ ਹੋ ਸਕਦਾ ਕਿਤੇ ਬੱਦਲ ਬਣ ਜਾਵੇ ਗਰਜ ਚਮਕ ਵਾਲਾ, ਪਰ ਜ਼ਿਆਦਾਤਰ ਇਲਾਕਿਆਂ 'ਚ ਮੌਸਮ ਅੱਜ ਖੁਸ਼ਕ ਰਹੂਗਾ ਤੇ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਬਰਫੀਲੇ ਇਲਾਕਿਆਂ 'ਚੋਂ ਠੰਡੀਆਂ ਹਵਾਵਾਂ ਜਿਹੜੀਆਂ ਪੰਜਾਬ 'ਚ ਆਉਣੀਆਂ ਸ਼ੁਰੂ ਹੋ ਜਾਣੀਆਂ, ਜਿਹਦਾ ਕਰਕੇ ਦਿਨ ਦੇ ਪਾਰੇ ਵਿੱਚ ਤਾਂ ਗਿਰਾਵਟ ਆਊਗੀ ਆਊਗੀ ਤੇ ਰਾਤਾਂ ਦੇ ਪਾਰੇ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਜਿਹੜੀ ਦਿਨ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ। ਮੰਨ ਲਓ ਕਿ ਜਿੱਥੇ ਦਿਨ ਦਾ ਪਾਰਾ ਪੱਚੀ ਡਿਗਰੀ ਤੋਂ ਉੱਪਰ ਚੱਲ ਰਿਹਾ ਸੀ ਜਾਂ ਪੱਚੀ ਡਿਗਰੀ ਦੇ ਆਸ-ਪਾਸ ਚੱਲ ਰਿਹਾ ਸੀਗਾ, ਉਹ ਜਿਹੜਾ ਪੱਚੀਆਂ ਤੋਂ ਹੇਠਾਂ ਖਿਸਕ ਜਾਣਾ, ਵੀਹ ਬਾਈ ਲਾਗੇ ਆ ਜਾਣਾ, ਕਿਤੇ ਕਿਤੇ ਵੀਹ ਡਿਗਰੀ ਲਾਗੇ ਵੀ ਆ ਜਾਣਾ ਗਾ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਣ ਦੇ ਕਾਰਨ। ਪਰ ਜਿਵੇਂ ਜਿਵੇਂ ਦਿਨ ਵੇਲੇ ਠੰਡੀ ਪਹਾੜ ਤੇ ਪੱਛੋਂ ਦੀ ਹਵਾ ਚੱਲੂਗੀ, ਉਵੇਂ ਉਵੇਂ ਰਾਤਾਂ ਨੂੰ ਰਾਤਾਂ ਦਾ ਪਾਰਾ ਵੀ ਜਿਹੜਾ ਡਿੱਗੂਗਾ, ਜਿਹੜਾ ਰਾਤਾਂ ਦਾ ਪਾਰਾ ਛੇ ਸੱਤ ਡਿਗਰੀ ਲਾਗੇ ਚੱਲ ਰਿਹਾ ਸੀ, ਕਿਤੇ ਕਿਤੇ ਪੰਜ ਡਿਗਰੀ ਵੀ ਰਿਕਾਰਡ ਹੋ ਚੁੱਕਿਆ ਸੀਗਾ। ਪਰ ਹੁਣ ਜਿਹੜਾ ਆਉਣ ਵਾਲਾ ਹਫ਼ਤਾ ਗਾ, ਇਹਦੇ ਵਿੱਚ ਕਿਤੇ ਕਿਤੇ ਜਿਹੜਾ ਰਾਤਾਂ ਦਾ ਪਾਰਾ ਤਿੰਨ ਡਿਗਰੀ, ਤਿੰਨ ਚਾਰ ਡਿਗਰੀ ਤੋਂ ਹੇਠਾਂ ਖਿਸਕ ਸਕਦਾ ਹੈਗਾ, ਜਿਹਦੇ ਨਾਲ ਹਲਕਾ ਕੋਰਾ ਪੈਣ ਦੀ ਸੰਭਾਵਨਾ ਰਹੂਗੀ। ਆਲੂ ਵਾਲੇ ਕਿਸਾਨ ਵੀਰ ਪੁੱਛ ਰਹੇ ਸੀਗੇ ਵੀ ਸਾਨੂੰ ਕੋਰੇ ਬਾਰੇ ਜ਼ਰੂਰ ਅਪਡੇਟ ਕਰਿਓ ਸਪੈਸ਼ਲ ਵੀਡੀਓ ਕਰਕੇ, ਤਾਂ ਉਹਨਾਂ ਲਈ, ਕਿਸਾਨ ਵੀਰਾਂ ਲਈ ਇਹ ਵੀਡੀਓ ਹੈਗੀ। ਤਾਂ ਹਲਕਾ ਕੋਰਾ ਪੈ ਸਕਦਾ, ਕੋਈ ਵੱਡੇ ਕੋਰੇ ਦੀ ਜਾਂ ਤਕੜੇ ਕੋਰੇ ਦੀ ਸੰਭਾਵਨਾ ਹਾਲ ਦੀ ਘੜੀ ਦਿਖਾਈ ਨਹੀਂ ਦੇ ਰਹੀਗੀ। ਹਲਕਾ ਕੋਰਾ ਪੈ ਸਕਦਾ ਗਾ, ਰਾਤਾਂ ਦਾ ਪਾਰਾ ਕਈ ਖੇਤਰਾਂ ਦੇ ਵਿੱਚ ਪੰਜ ਡਿਗਰੀ ਤੋਂ ਹੇਠਾਂ ਖਿਸਕ ਸਕਦਾ, ਪਰ ਕੋਰੇ ਲਈ ਜਦੋਂ ਕੋਰਾ ਪੈਂਦਾ ਗਾ ਉਦੋਂ ਉਹਦੇ ਲਈ ਤਿੰਨ ਡਿਗਰੀ ਤੋਂ ਹੇਠਾਂ ਤਾਪਮਾਨ ਹੋਣਾ ਚਾਹੀਦਾ। ਹਾਂ, ਉਮੀਦ ਆਉਂਦੇ ਦਿਨਾਂ ਵਿੱਚ ਹੈਗੀ ਹੈਗੀ, ਆਉਂਦੇ ਹਫ਼ਤੇ ਦੌਰਾਨ ਤਿੰਨ ਡਿਗਰੀ ਤੋਂ ਹੇਠਾਂ ਕਿਤੇ ਕਿਤੇ ਜਿਹੜਾ ਖਿਸਕ ਸਕਦਾ ਰਾਤਾਂ ਦਾ ਪਾਰਾ, ਜਿਹਦਾ ਕਰਕੇ ਹਲਕਾ ਕੋਰਾ ਪੈ ਸਕਦਾ ਗਾ। ਤੇ ਕਿਸਾਨ ਵੀਰਾਂ ਦਾ ਦੂਜਾ ਸਵਾਲ ਇਹ ਸੀ ਵੀ ਅਸੀਂ ਕਣਕ ਨੂੰ ਪਾਣੀ ਲਾਈਏ ਜਾਂ ਨਾ ਲਾਈਏ, ਸਿਸਟਮ ਅੱਗੇ ਨਿਕਲ ਚੁੱਕਿਆ। ਪਹਿਲਾਂ ਵੀ ਦੱਸਿਆ ਸੀ ਵੀ ਜਿਹੜੇ ਕਿਸਾਨ ਵੀਰ ਕਣਕਾਂ ਨੂੰ ਪਾਣੀ ਲਾ ਰਹੇ ਆ ਉਹ ਉਵੇਂ ਹੀ ਲਾਉਂਦੇ ਰਹਿਣ, ਕਿਉਂਕਿ ਸਿਸਟਮ ਹਲਕਾ ਹੀ ਹੈਗਾ। ਤੇ ਹੁਣ ਆਉਂਦੇ ਦਿਨਾਂ ਵਿੱਚ ਵੀ ਕਈ ਦਿਨ ਮੌਸਮ ਖੁਸ਼ਕ ਰਹੂਗਾ, ਠੰਡੀਆਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਅਗਲੇ ਕਈ ਦਿਨਾਂ ਤੱਕ ਚੱਲਦੀਆਂ ਰਹਿਣੀਆਂ, ਜਿਹਦੇ ਨਾਲ ਦਿਨ ਦੇ ਪਾਰੇ ਵਿੱਚ ਵੀ ਗਿਰਾਵਟ ਆਊ, ਰਾਤਾਂ ਦੇ ਪਾਰੇ ਵਿੱਚ ਵੀ ਗਿਰਾਵਟ ਆਊਗੀ, ਜਿਹਦਾ ਕਰਕੇ ਹਲਕਾ ਕੋਰਾ ਜਿਹੜਾ ਪੈਂਦਾ ਦਿਖਾਈ ਦੇ ਸਕਦਾ, ਪਰ ਕਿਤੇ ਕਿਤੇ ਪਊਗਾ, ਵਾਢੇ ਲਾ ਸਾਰੇ ਪੰਜਾਬ 'ਚ ਨਹੀਂ ਪਊਗਾ, ਹਲਕਾ ਕੋਰਾ ਪੈ ਸਕਦਾ। ਇਹ ਉਮੀਦ ਆ ਜਿਹੜੀ ਸੰਭਾਵਨਾ ਗੀ ਇਹ ਬਰਕਰਾਰ ਹੈਗੀ, ਹਲਕਾ ਕੋਰਾ ਜ਼ਰੂਰ ਪਊਗਾ। ਅੱਜ ਹਲੇ ਟੈਂਪਰੇਚਰ ਨੇ ਜਿਹੜੇ ਰਾਤਾਂ ਦੇ ਛੇ ਸੱਤ ਡਿਗਰੀ ਲਾਗੇ ਰਿਕਾਰਡ ਹੋਏ ਨੇ, ਪਰ ਜਿਵੇਂ ਹੀ ਸਿਸਟਮ ਹੋਰ ਅੱਗੇ ਨਿਕਲੂਗਾ, ਪਹਾੜ ਤੇ ਪੱਛੋਂ ਦੀ ਠੰਡੀ ਹਵਾ ਖੁੱਲੂਗੀ, ਤਾਂ ਜਿਹੜਾ ਰਾਤਾਂ ਦੇ ਪਾਰੇ ਵਿੱਚ ਹੋਰ ਸੋਹਣੀ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਸੋ ਆਉਂਦੇ ਦਿਨਾਂ ਵਿੱਚ ਮੌਸਮ ਜ਼ਿਆਦਾਤਰ ਖੁਸ਼ਕ ਰਹੂਗਾ, ਮੀਂਹ ਵਾਲੇ ਪੱਖ ਤੋਂ ਕੋਈ ਵੀ ਵੱਡੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ, ਪਰ ਫਿਰ ਵੀ ਬਾਰਾਂ ਤੇਰਾਂ ਦਸੰਬਰ ਲਾਗੇ ਇੱਕ ਸਿਸਟਮ ਆਊਗਾ, ਉਹ ਸਿਰਫ ਪਹਾੜਾਂ 'ਚ ਹਲਕੀ ਬਰਫ਼ਬਾਰੀ ਦੇ ਕੇ ਅੱਗੇ ਨਿਕਲ ਜੂਗਾ। ਹਾਂ, ਹੋ ਸਕਦਾ ਉਹਦੇ ਕਾਰਨ ਪੰਜਾਬ ਦੇ ਵਿੱਚ ਕਿਤੇ ਹਲਕੀ ਬੱਦਲਵਾਈ ਵਿਖਾਈ ਦੇ ਜਾਵੇ। ਸੋ ਕੋਰੇ ਵਾਲਾ ਮਾਹੌਲ ਕਲੀਅਰ ਆ ਵੀ ਕਿਤੇ ਕਿਤੇ ਹਲਕਾ ਕੋਰਾ ਜ਼ਰੂਰ ਪਊਗਾ, ਰਾਤਾਂ ਦੀ ਠੰਡ ਵਿੱਚ ਵੀ ਵਾਧਾ ਹੋਊਗਾ, ਦਿਨ ਦੇ ਪਾਰੇ ਵਿੱਚ ਵੀ ਜਿਹੜੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈਗੀ। ਸੁੱਕੀ ਠੰਡ ਵਿੱਚ ਕਹਿ ਲਓ ਕਾਫੀ ਵਾਧਾ ਹੋਊਗਾ, ਜੇ ਹੱਥਾਂ ਪੈਰਾਂ ਦੀ ਠਾਰੀ ਹੈਗੀ ਉਹ ਕਾਫੀ ਵਾਧੀ ਵਿਖਾਈ ਦੇਊਗੀ ਆਗਾਮੀ ਦਿਨਾਂ ਦੇ ਵਿੱਚ, ਮਤਲਬ ਕਿ ਕੱਲ੍ਹ ਤੇ ਪਰਸੋਂ ਹੀ ਰਾਤਾਂ ਦੇ ਪਾਰੇ ਵਿੱਚ ਜਿਹੜੀ ਗਿਰਾਵਟ ਸ਼ੁਰੂ ਹੋ ਜਾਣੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।